ਦੋਸਤੋ, ਸਿਮਰਨਜੋਤ ਸਿੰਘ ਮੱਕੜ ਵੱਲੋਂ KPS Gill, ਜਿਹਨੂੰ ਕਿ ਪੰਜਾਬ ਦਾ ਬੁੱਚੜ ਵੀ ਕਿਹਾ ਜਾਂਦਾ ਆ, ਜਿਸ ਨੇ ਬਹੁਤ ਪੰਜਾਬੀ ਮੁੰਡੇ 84 ਵਾਲੇ ਦੌਰ ਦੇ ਵਿੱਚ ਜਿਹੜਾ ਫੇਕ ਐਨਕਾਊਂਟਰ ਕਰਕੇ ਮਰਵਾਏ ਸੀਗੇ, ਉਸਦੇ ਫੈਮਿਲੀ ਦਾ ਇੰਟਰਵਿਊ ਲਿਆ ਗਿਆ, ਜਿਸ ਦੇ ਵਿੱਚ ਉਸਦੇ ਭਰਾ ਤੇ ਭਰਜਾਈ ਸੀਗੇ। ਤੇ ਜਦੋਂ ਸਿਮਰਨਜੋਤ ਸਿੰਘ ਮੱਕੜ ਵੱਲੋਂ ਸਵਾਲ ਕੀਤਾ ਗਿਆ ਕਿ ਸੰਤ ਭਿੰਡਰਾਂ ਵਾਲੇ ਬਾਰੇ ਤੁਹਾਡਾ ਕੀ ਖਿਆਲ ਆ, ਉਸ ਤੋਂ ਬਾਅਦ ਦੇਖੋ KPS ਦੀ ਭਰਜਾਈ ਨੇ ਕੀ ਕਿਹਾ।
ਸੀ ਵੀ ਢਾਇਆ ਜਾਵੇ, ਖੁਦ ਬਾਹਰ ਆ ਜਾਂਦੇ, ਗੁਰਦੁਆਰਾ ਬਚ ਜਾਂਦਾ। ਗੁਰਦੁਆਰੇ ਚੋਂ ਬਾਹਰ ਕਿਉਂ ਨਹੀਂ ਨਿਕਲੇ? ਵਾਈ ਉਹ ਐਕਟੀਵਿਟੀਜ਼ ਗੁਰਦੁਆਰੇ ਅੰਦਰ ਕਿਉਂ ਕਰ ਰਹੇ ਸੀ?
ਨਹੀਂ, ਜਦੋਂ ਘੇਰਾ ਹੀ ਪੈ ਗਿਆ ਸੀ।
ਬਾਕੀ 34 ਗੁਰਦੁਆਰੇ ਪੰਜਾਬ ਦੇ ਵਿੱਚ, ਉੱਥੇ ਤਾਂ ਸੰਤ ਸੀਗੇ, ਬਾਕੀ 34 ਹੋਰ ਗੁਰਦੁਆਰਿਆਂ ਤੇ ਆਰਮੀ ਚੜੀ,
Sorry?
ਨਹੀਂ, ਉਹ ਨਹੀਂ।
ਉੱਥੇ ਤਾਂ ਸੰਤ ਨਹੀਂ ਸੀਗੇ।
ਸੋ ਇਸ ਦੇ ਉੱਤੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਡਾ ਇਸ ਦੇ ਉੱਤੇ ਕੀ ਓਪੀਨੀਅਨ ਆ। ਭਿੰਡਰਾਂ ਵਾਲੇ ਨੂੰ ਸਿੱਧਾ ਅਰੈਸਟ ਹੀ ਕਰਨਾ ਹੁੰਦਾ ਤਾਂ ਉਹਨਾਂ ਦੀ ਸਪਲਾਈ ਬੰਦ ਕਰ ਦਿੰਦੀ ਤੇ ਬਾਕੀ ਹੋਰ 34 ਗੁਰਦੁਆਰਿਆਂ ਦੀ ਜਿੱਥੇ ਉਹਨਾਂ ਨੂੰ ਲੱਗਦਾ ਸੀਗਾ ਕਿ ਸਿੱਖ ਲੁਕੇ ਹੋਏ ਆ। ਬਾਕੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ।